ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਆਪਦੀ ਵੀਡੀਓ ਬਲੌਗ ਸਟਾਰਟ ਕਰਦੇ ਹਾਂ। ਟਾਈਮ ਹੈਗਾ ਸ਼ਾਮ ਦਾ ਜੀ, 7:30 ਹੋ ਗਏ ਆ। ਤੇ ਆਪਾਂ ਪਸ਼ੂ ਪਾਣੀ ਪਿਆ ਕੇ ਪਾਸੇ ਕਰਤੇ ਸੀਗੇ ਤੇ ਧਾਰ ਚੋ ਲਈ ਆ ਮੱਝ ਦੀ। ਤੇ ਹੁਣ ਦੋ ਝੋਟੀਆਂ ਜੀ, ਉਹ ਹਜੇ ਆਪਣੀਆਂ ਨਵੇਂ ਦੁੱਧ ਨਹੀਂ ਹੋਈਆਂ ਤੇ ਉਹਨਾਂ ਨੂੰ ਆਪਾਂ ਕੀ ਖੁਰਾਕ ਪਾਉਣੀ ਆ, ਆਜੋ ਤੁਹਾਨੂੰ ਦਿਖਾਈਏ। ਇੱਕ ਟਾਈਮ ਪਾਉਣੀ ਹੁੰਦੀ ਹੈ, ਜਦੋਂ ਮਰਜ਼ੀ ਪਾ ਦਿਓ, ਜਦੋਂ ਤੁਹਾਡਾ ਟਾਈਮ ਲੱਗੇ ਉਦੋਂ ਤੁਸੀਂ ਉਹ ਚੀਜ਼ ਪਾ ਸਕਦੇ ਆ। ਤੇ ਨਾਲੇ ਆਪਾਂ ਨਿੱਕੀ ਕੱਟੀ ਨੂੰ ਕੀ ਖੁਰਾਕ ਸਟਾਰਟ ਕੀਤੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਚਲੋ ਜੀ, ਆਜੋ ਆਪਾਂ ਆਪਦੀ ਕਰੀਏ ਵੀਡੀਓ ਸਟਾਰਟ ਤੇ ਨਾਲੇ ਤੁਹਾਨੂੰ ਦਿਖਾਈਏ ਵੀ ਕਿਸ ਤਰ੍ਹਾਂ ਮੈਂ ਪਸ਼ੂਆਂ ਨੂੰ ਖੁਰਾਕ ਪਾਉਣੀ ਹੈ। ਤੇ ਚਲੋ ਜੀ, ਆਹ ਲਓ ਜੀ, ਆਪਾਂ ਦੋਵਾਂ ਬੱਠਲਾਂ ਦੇ ਵਿੱਚ ਦਾਣਾ ਪਾਤਾ, ਦੋਵਾਂ ਝੋਟੀਆਂ ਨੂੰ ਆਪਾਂ ਇਹ ਖੁਰਾਕ ਪਾਉਣੀ ਆ। ਤੇ ਇਹ ਹੈਗੀ ਹੈ ਜੀ, ਸਭ ਤੋਂ ਪਹਿਲਾਂ ਤਾਂ ਜੀ ਆਹ ਹੈਗਾ ਐਗਰੀਮੈਨ ਫੀਡ, ਇਹ 50 ਗ੍ਰਾਮ ਡੇਲੀ ਦਾ ਪਾਉਣਾ ਹੁੰਦਾ ਜੀ ਪਸ਼ੂ ਨੂੰ। ਆਹ ਲਓ ਜੀ, ਇਸ ਤਰ੍ਹਾਂ ਦਾ ਇਹ ਹੈਗਾ ਐਗਰੀਮੈਨ ਹੈ ਇਹ ਫੀਡ। ਤੇ ਇਹ ਕਿਲੋ ਦੀ ਪੈਕਿੰਗ ਆ ਜਿਹੜੀ ਹੁੰਦੀ ਆ, ਉਹ ਬੈਸਟ ਹੁੰਦੀ ਆ ਜੀ, ਦੂਜੀ ਨਹੀਂ ਬੈਸਟ ਹੁੰਦੀ ਗੀ। ਇਕੱਠਾ ਵੀ ਮਿਲ ਜਾਂਦਾ ਤੇ ਆਪਾਂ ਕਈ ਵਾਰ ਕਹਿ ਦਿੰਦੇ ਚਲ ਇਕੱਠਾ ਮਿਲਦਾ, ਸਸਤਾ ਲੈ ਲਈਏ, ਪਰ ਮੈਂ ਲੈ ਕੇ ਵੇਖਿਆ ਉਹ ਵਧੀਆ ਨਹੀਂ ਹੁੰਦਾ ਜਿੰਨਾ ਇਹ ਕਿਲੋ ਦੀ ਪੈਕਿੰਗ ਵਾਲਾ ਵਧੀਆ ਹੁੰਦਾ ਵਾ। ਤੇ ਇਹ ਆਪਾਂ ਡੇਲੀ 50 ਗ੍ਰਾਮ ਪਾਉਣਾ ਹੁੰਦਾ ਇੱਕ ਟਾਈਮ, ਜਦੋਂ ਮਰਜ਼ੀ ਪਾ ਦਿਓ ਤੁਸੀਂ। ਤੇ ਚਲੋ ਜੀ, ਆਪਾਂ ਪਾਈਏ ਇਹਨਾਂ ਨੂੰ, ਸਟਾਰਟ ਕਰਦੇ ਹਾਂ ਪਾਉਣਾ। ਇਹਦੇ ਵਿੱਚ ਆਪਾਂ ਰੱਖਿਆ, ਆਹ ਲਓ ਜੀ, ਆਹ ਕੁੱਪੀ ਆਪਣੀ ਹੈਗੀ 50 ਗ੍ਰਾਮ ਦੀ ਤੇ ਇਹ ਆਪਾਂ ਭਰ ਕੇ ਇੱਕ ਇਸ ਬੱਠਲ 'ਚ ਪਾ ਦਾਂਗੇ ਤੇ ਇੱਕ ਪਾ ਦਾਂਗੇ ਦੂਜੇ ਬੱਠਲ ਦੇ ਵਿੱਚ। ਤੇ ਦੋਵਾਂ ਝੋਟੀਆਂ ਨੂੰ ਆਪਾਂ ਰੱਖ ਦਾਂਗੇ ਤੇ ਫਿਰ ਆਪਾਂ ਵੀ ਉਹਨਾਂ ਨੂੰ ਅੰਦਰ ਕਰ ਦਿਓ। ਸਾਰੇ ਖੜੇ ਹੋ ਗਏ ਉੱਠ ਕੇ ਤੇ ਝੱਟ ਮੈਂ ਬਾਹਰ ਬੰਨ੍ਹਤੇ ਸੀ, ਅੰਦਰ ਧੂੰਆਂ ਪਾਇਆ ਵੀ ਮੱਛਰ ਨਿਕਲ ਜਾਵੇ ਬਾਹਰ। ਤੇ ਇਹ ਇਸ ਤਰ੍ਹਾਂ ਦਾ ਹੈਗਾ ਜੀ ਪੈਕਟ, ਤੁਸੀਂ ਸਕਰੀਨਸ਼ਾਟ ਲਾ ਸਕਦੇ ਜੇ ਕਿਸੇ ਨੇ ਪਾਉਣਾ। ਇਹਦੇ ਨਾਲ ਸਾਰੀਆਂ ਘਾਟਾਂ ਪੂਰੀਆਂ ਹੁੰਦੀਆਂ ਪਸ਼ੂ ਦੀਆਂ ਜੀ। ਤੇ ਨਾਲੇ ਜੇ ਪਸ਼ੂ ਕੋਈ ਅੱਚ ਵੀ ਕਰਦਾ ਜਾਂ ਮਤਲਬ ਕਿ ਵੀ ਖੜਦਾ ਨਹੀਂ, ਮਿਲ ਕੇ ਖੜ ਕੇ ਨਹੀਂ ਮਿਲਦਾ, ਪਸ਼ੂ ਹਿਲਦਾ ਵਾ, ਕੋਈ ਮੱਝ ਆ ਜਾਂ ਕੋਈ ਗਾਂ, ਤੇ ਤੁਸੀਂ ਇਹਨੂੰ ਪਾ ਕੇ ਇੱਕ ਪੈਕਟ ਹੀ ਪਹਿਲਾਂ ਤੁਸੀਂ ਪਾ ਕੇ ਦੇਖ ਲਿਓ, ਇਹਦਾ ਬਹੁਤ ਚੰਗਾ ਰਿਜ਼ਲਟ ਹੈ ਜੀ। ਇਹ 250-300 ਦਾ ਆਉਂਦਾ ਪੈਕਟ ਇੱਕ, ਰੇਟ ਵੀ ਤੁਹਾਨੂੰ ਦੱਸ ਦਿੰਨੀ ਆ, 250 ਦਾ, 270 ਦਾ, ਇੰਨੇ ਕੁ ਦਾ ਆਉਂਦਾ ਇਹ।
ਤੇ ਪਸ਼ੂ ਕੋਈ ਖੜ੍ਹ ਕੇ ਨਹੀਂ ਮਿਲਦਾ, ਹਿਲਦਾ ਹੈ ਨਾ, ਤੇ ਅੱਚ ਵੀ ਕਰਦਾ ਜਾਂ ਬਣਦਾ ਨਹੀਂ, ਪਸ਼ੂ ਗਾਲਾ ਕਰਕੇ ਝੱਗ ਜਿਹੀ ਸਿੱਟਦਾ, ਇਹ ਸਾਰੇ ਤਰ੍ਹਾਂ ਦੇ ਇਹ 'ਚ ਯਾਨੀ ਕਿ ਘਾਟਾ ਪਸ਼ੂ ਦੇ ਅੰਦਰ ਜਿਹੜੀਆਂ ਹੁੰਦੀਆਂ ਉਹ ਪੂਰੀਆਂ ਹੋ ਜਾਂਦੀਆਂ, ਉਹਦੇ ਲਈ ਇਹ ਬਹੁਤ ਫਾਇਦੇਮੰਦ ਹੈ। ਤੇ ਇਹ ਆਪਾਂ ਇਸ ਤਰ੍ਹਾਂ ਰਲਾ ਤਾ ਥੋੜ੍ਹਾ ਜਿਹਾ ਇਹਦੇ ਵਿੱਚ, ਯਾਨੀ ਕਿ ਵੀ ਨਿਰਾ ਆਟਾ ਤਾਂ ਦਾਣਾ ਚੰਗਾ ਨਹੀਂ ਹੈ ਨਾ, ਪਸ਼ੂ ਦੇ ਕਈ ਵਾਰ ਜੰਮ ਜਾਂਦਾ ਵਾ। ਤੇ ਆਪਾਂ ਇਹ ਵਿੱਚ ਰਲਾ ਕੇ ਥੋੜ੍ਹੇ ਜਿਹੇ ਪੱਠੇ ਪਾ ਦਾਂਗੇ ਤੇ ਉਹਦੇ ਨਾਲ ਵੀ ਇਹ ਖਾ ਲੈਣਗੇ। ਵੀ ਪੂਰਾ ਆਪਦੀ ਗਰੰਟੀ ਦੇ ਨਾਲ ਕੋਲੇ ਖੜ੍ਹ ਕੇ ਪਸ਼ੂ ਨੂੰ ਵੀ ਖਵਾਇਆ ਜਾ ਸਕਦਾ ਤੇ ਤਾਂ ਹੀ ਫਾਇਦਾ ਹੁੰਦਾ ਜੇ ਪਸ਼ੂ ਆਪਦੀਆਂ ਅੱਖਾਂ ਦੇ ਨਾਲ ਆਪਾਂ ਵੇਖ ਕੇ ਕਿਵੇਂ ਖਾਂਦਾ, ਡੋਲਦਾ ਤਾਂ ਨਹੀਂ ਜਾਂ ਕਿਵੇਂ ਆ। ਤੇ ਆਹ ਹੈਗੀ ਆ ਜੀ ਛੋਟੀ ਕੱਟੀ ਦੀ ਦਵਾਈ, ਇਹ ਖੂਨ ਦੀ ਘਾਟ ਪੂਰੀ ਕਰਦੀ ਆ। ਜਿਵੇਂ ਚਿੱਚੜ ਲੱਗੇ ਹੁੰਦੇ ਜਾਂ ਕਿਵੇਂ ਕੋਈ ਬੱਚਾ, ਛੋਟਾ ਬੱਚਾ ਖੂਨ ਦੀ ਘਾਟ ਨਾਲ ਹੀ ਥੋੜ੍ਹਾ ਜਿਹਾ ਲਿੱਸਾ ਕਮਜ਼ੋਰਾ ਹੁੰਦਾ ਵਾ, ਇਹ ਆਪਾਂ ਉਹਦੇ ਵਾਸਤੇ ਸਟਾਰਟ ਕੀਤੀ ਆ ਜੀ, ਛੋਟੀ ਕੱਟੀ ਵਾਸਤੇ। ਤੇ ਆਹ ਹੈਗੀ ਉਹਦੀ ਗਰੋਥ ਵਾਸਤੇ, ਇਹ ਲੀਕੜ ਵੀ ਮਿਲਦਾ ਆਪਾਂ ਨੂੰ, ਲੀਕੜ ਨਹੀਂ ਮਿਲਿਆ ਜੀ, ਇਹ ਮੈਂ ਹਜੇ ਸਟਾਰਟ ਨਹੀਂ ਕਰਿਆ ਪਾਉਣਾ, ਪਤਾ ਨਹੀਂ ਕਿਵੇਂ ਖਾਊਗੀ ਕਿ ਨਹੀਂ ਖਾਊਗੀ। ਤੇ ਇਹ ਹੈਗਾ ਉਹਦੀ ਗਰੋਥ ਵਾਸਤੇ। ਤੇ ਨਾਲ ਆਪਾਂ ਇਹ 'ਚ ਜਿਹੜੀ ਇਹਦਾ ਦਾਣਾ ਦੂਜਾ ਹੁੰਦਾ ਵਾ, ਉਹ ਵੀ ਆਪਾਂ ਸਟਾਰਟ ਕਰਾਂਗੇ। ਤੇ ਇਸ ਤਰ੍ਹਾਂ ਇਹ ਆਪਾਂ ਬੱਚੇ ਦੀ ਗਰੋਥ ਵਧਾ ਸਕਦੇ ਹਾਂ, ਬੱਚਾ ਆਪਣਾ ਛੇਤੀ ਤਿਆਰ ਹੋ ਜਾਊਗਾ। ਤੇ ਉਹਦੇ ਵਾਸਤੇ ਬਾਕੀ ਤੁਸੀਂ ਇੱਕ ਟਾਈਮ ਜਿਵੇਂ ਲੇਟੀ ਮੱਝ ਦੀ ਸੱਜਰ ਸੂਈ ਹੁੰਦੀ ਬਣਾਉਣੀ, ਉਹਦੇ ਵਿੱਚ 2 ਕੁ 3 ਚਮਚੇ ਲੇਟੀ ਦੇ ਲੈ ਕੇ ਵਿੱਚ ਸਰ੍ਹੋਂ ਦਾ ਤੇਲ ਪਾ ਲਿਆ ਕਰੋ 10 ਕੁ ਗ੍ਰਾਮ, ਤੇ ਉਹ ਇਹਨੂੰ ਦੁੱਧ 'ਚ ਪਾ ਕੇ ਦੇ ਤਾ, ਉਹਦੇ ਨਾਲ ਵੀ ਬਹੁਤ ਵਧੀਆ ਬੱਚੇ ਦੀ ਗਰੋਥ ਹੁੰਦੀ ਆ। ਤੇ ਚਲੋ ਜੀ, ਆਪਾਂ ਪਾਈਏ ਇਹਨਾਂ ਨੂੰ, ਤੇ ਹਨੇਰਾ ਹੋ ਰਿਹਾ, ਮੱਛਰ ਹੋ ਰਿਹਾ, ਤੇ ਇਹਨਾਂ ਨੂੰ ਕਰਗੇ ਅੰਦਰ। ਤੇ ਚਲੋ ਜੀ, ਰੱਖਦੇ ਇਹਨਾਂ ਦੇ ਮੂਹਰੇ। ਲਓ ਜੀ, ਆਪਾਂ ਝੋਟੀਆਂ ਨੂੰ ਉਹ ਪਾਤਾ ਤੇ ਪਸ਼ੂ ਅੰਦਰ ਕਰਤੇ ਆ। ਤੇ ਇਹ ਹੁਣ ਆਪਾਂ ਬੰਦ ਕਰ ਦਈਏ, ਕਿਉਂਕਿ ਜੀ ਕਿਸੇ ਵੀ ਚੀਜ਼ ਦਾ ਮੂੰਹ ਖੁੱਲ੍ਹਾ ਰੱਖਾਂਗੇ ਤਾਂ ਉਹਦੀ ਜਿਹੜੀ ਅੰਦਰ ਤੱਤ ਆ, ਜੋ ਸਮੈਲ ਹੁੰਦੀ, ਉਹ ਮਰ ਜਾਂਦੀ ਹੈ, ਫਿਰ ਕੋਈ ਆਸਰਾ ਨਹੀਂ ਹੁੰਦਾ। ਇਹਨੂੰ ਜਾਂ ਤਾਂ ਤੁਸੀਂ ਕਿਸੇ ਡੱਬੇ ਦੇ ਵਿੱਚ ਪਾ ਲਓ ਤੇ ਨਹੀਂ ਇਹਨੂੰ ਬੰਦ ਕਰਕੇ ਇਹਦਾ ਮੂੰਹ ਪੂਰੀ ਤਰ੍ਹਾਂ ਕਵਰ ਕਰਕੇ ਰੱਖਿਓ। ਇਹ ਬਹੁਤ ਵਧੀਆ ਚੀਜ਼ ਹੈ, ਇੱਕ ਵਾਰ ਤੁਸੀਂ ਜ਼ਰੂਰ ਮੇਰੇ ਕਹਿਣ 'ਤੇ ਟਰਾਈ ਕਰਿਓ, ਇਹਦੇ ਨਾਲ ਪਸ਼ੂ ਰਾਜੀ ਵੀ ਹੁੰਦਾ ਜੀ। ਕਿਸੇ ਤਰ੍ਹਾਂ ਦੀ ਘਾਟ ਨਹੀਂ ਪਸ਼ੂ 'ਚ ਰਹਿੰਦੀ, ਪਸ਼ੂ ਵਧੀਆ ਰਹਿੰਦਾ ਵਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਪਸ਼ੂਆਂ ਦੀ ਜੋ ਸਾਂਭ ਸੰਭਾਲ ਕਰਦੇ ਆ ਜਾਂ ਕਿਸੇ ਦੇ ਘਰੇ ਇੱਕ ਵੀ ਪਸ਼ੂ ਰੱਖਿਆ, ਉਹ ਇਸ ਨੂੰ ਜ਼ਰੂਰ ਵਰਤਿਓ। ਤੇ ਜਿਹੜੀ ਚੀਜ਼ ਆਪ ਵਰਤਦੇ ਹੋਗੇ ਜੀ, ਉਸ ਚੀਜ਼ ਦਾ ਹੀ ਪਤਾ ਹੁੰਦਾ, ਦੂਜੀ ਬਾਰੇ ਆਪਾਂ ਨਹੀਂ ਕੁਛ ਦੱਸ ਸਕਦੇ ਹੁੰਦੇ। ਜਿੰਨੀ ਕੁ ਮੈਨੂੰ ਜਾਣਕਾਰੀ ਸੀਗੀ ਤੇ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਬੰਦ ਕਰਤਾ ਤੇ ਇਹਨੂੰ ਦੇ ਅੱਗੇ ਸਾਂਭ ਤੇ ਇਹਨੂੰ ਕੱਲ੍ਹ ਨੂੰ ਫੇਰ ਪਾਵਾਂਗੇ। ਲਓ ਜੀ, ਆਪਾਂ ਪਸ਼ੂਆਂ ਦੀ ਸਾਂਭ ਸੰਭਾਲ ਕਰਕੇ ਮੱਛਰਦਾਨੀ ਲਾਤੀ ਆ ਜੀ ਤੇ ਪੱਖੇ ਦਿੱਤੇ ਆ ਛੱਡ ਇਹਨਾਂ ਦੇ, ਤੇ ਹਨੇਰਾ ਵੀ ਕਾਫੀ ਹੋ ਗਿਆ। ਤੇ ਹੁਣ ਆਪਾਂ ਰੋਟੀਆਂ ਲਾਹ ਲਈਏ, ਰੋਟੀ ਟੁੱਕ ਦਾ ਕਰ ਲਈਏ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਓ, ਲਾਈਕ ਸ਼ੇਅਰ ਵੀ ਕਰਿਆ ਕਰੋ। ਤੇ ਸਭ ਤੋਂ ਵੱਡੀ ਰਿਕਵੈਸਟ ਇਹੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਤੁਹਾਡਾ ਬਹੁਤ ਧੰਨਵਾਦ ਹੋਊਗਾ, ਜਿਹੜੇ ਵੇਖਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੇ ਗਾਂਹ ਵੀ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਇੰਨੀ ਕੁ ਮੇਰੇ ਕੋਲੇ ਨੌਲੇਜ ਸੀਗੀ, ਇੰਨੀ ਕੁ ਜਾਣਕਾਰੀ ਸੀਗੀ ਪਸ਼ੂਆਂ ਬਾਰੇ, ਤੇ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ ਜੀ। ਜੇ ਕਿਸੇ ਨੂੰ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਾਂ ਕੋਈ ਡਾਕਟਰ ਵਗੈਰਾ ਜਾਂ ਕੋਈ ਹੋਰ ਬਾਹਲੇ ਤਾਂ ਹੈ ਨਹੀਂਗੇ ਜਿੰਨੇ। ਜਦੋਂ ਆਪਾਂ ਪਸ਼ੂ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦੇ ਹੋਗੇ, ਥੋੜ੍ਹਾ ਜਿਹਾ ਆਪਾਂ ਨੂੰ ਉਹਦੇ 'ਚ ਐਕਸਪੀਰੀਅੰਸ, ਤਜਰਬਾ ਹੋ ਜਾਂਦਾ। ਉਹਦੇ 'ਚੋਂ ਮੈਂ ਗੱਲ ਕੀਤੀ ਹੈ ਜੀ। ਠੀਕ ਹੈ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਓਕੇ ਬਾਏ ਜੀ।